ਹੋ ਜਾਂਦੀ ਹੈ, ਲੇਕਿਨ ਆਉਂਦਾ ਨਹੀਂ, ਮਨੁੱਖ ਮੰਨਦਾ ਨਹੀਂ। ਸੋ ਕਲਯੁਗ ਦੇ ਅੰਦਰ ਜੋ ਆਧਾਰ ਹੈ, ਮਹਾਰਾਜ ਫਰਮਾਉਂਦੇ ਨੇ ਕਿ ਉਹ ਪਰਮੇਸ਼ਰ ਦੇ ਨਾਮ ਦਾ ਧਿਆਨ ਹੈ। ਏਕ ਚਿੱਤ ਜੇ ਇੱਕ ਛਿਨ ਧਿਆਇਓ, ਉਹਦਾ ਧਿਆਨ ਕਰਨਾ ਕਿ ਮੇਰੇ ਆਲੇ ਦੁਆਲੇ ਵਾਹਿਗੁਰੂ ਹੈ ਵਾਹਿਗੁਰੂ ਹੈ, ਅਤੇ ਮੈਂ ਤਾਂ ਕਿਤੇ ਹਾਂ ਹੀ ਨਹੀਂ, ਲੱਭਦਾ ਹੀ ਨਹੀਂ ਹਾਂ, ਆਹੀ ਨਹੀਂ ਗੱਲ ਟੁੱਟਦੀ। ਸਾਰੀ ਜ਼ਿੰਦਗੀ ਭਜਨ ਕਰਦਾ, ਨਾਮ ਜਪਦਾ, ਖਤਮ ਹੋ ਜਾਂਦਾ, ਲੇਕਿਨ ਇੱਕ ਗੱਲ ਦੇ ਉੱਤੇ ਵਿਸ਼ਵਾਸ ਨਹੀਂ ਆਉਂਦਾ। ਨਾਨਕ ਲੇਖੇ ਇੱਕ ਗੱਲ ਹੋਰ ਹਉਮੈ ਝਗਣਾ ਚਾਕ, ਬਾਕੀ ਤਾਂ ਰੌਲਾ ਗੋਲਾ ਹੈ ਸਾਰਾ, ਇਹਦੇ ਗਲ ਪਿਆ ਹੋਇਆ, ਜਿੰਨਾ ਜੀਅ ਕਰਦਾ ਪਾਈ ਜਾਵੇ, ਅਤੇ ਇਸ ਥਾਂ 'ਤੇ ਪਹੁੰਚ ਨਹੀਂ ਸਕਦਾ। ਸੋ ਮਹਾਰਾਜ ਫਰਮਾਨ ਕਰਦੇ ਆ ਕਿ ਭਾਈ ਇੱਕ ਰਾਮ ਦਾ ਨਾਮ ਹੈ, ਇਸ ਪਰਮੇਸ਼ਰ ਦੇ ਨਾਮ ਦੇ ਨਾਲ ਬਾਕੀ ਜਿਹੜੇ ਕਰਮ ਧਰਮ ਨੇ, ਕਰਮ ਧਰਮ ਪਾਖੰਡ ਜੋ ਦੀਸੇ ਤਿਨ ਜਮ ਜਗਾਤੀ ਲੂਟੈ, ਨਿਰਵਾਣ ਕੀਰਤਨ ਜਾ ਗਾਵੈ ਕਰਤੇ ਗਾਏ, ਨਿਮਖ ਸਿਮਰਤ ਜਿਤ ਛੂਟੈ। ਅੱਖ ਦੇ ਝਮਕੇ ਜਿੰਨਾ ਚਿਰ ਯਾਦ ਕਰਨ ਦੇ ਨਾਲ ਆਦਮੀ ਦਾ ਛੁਟਕਾਰਾ ਹੋ ਜਾਇਆ ਕਰਦਾ। ਸੋ ਇਸ ਕਰਕੇ ਕਲਯੁਗ ਦੇ ਅੰਦਰ ਜੇ ਕੋਈ ਸਾਧਨਾ ਹੈ ਉਹ ਕੇਵਲ ਪਰਮੇਸ਼ਰ ਦੇ ਨਾਮ ਦੀ ਹੈ। ਇਸ ਤਰ੍ਹਾਂ ਫਰਮਾਨ ਕੀਤਾ। ਕਲੂ ਆਇਓ ਰੇ ਇੱਕ ਨਾਮ ਬੀਜ ਲੋ, ਕਲੂ ਆਇਓ ਰੇ ਇੱਕ ਨਾਮ ਬੀਜ ਲੋ, ਆਇਓ ਰੇ ਇੱਕ ਨਾਮ ਬੀਜ ਲੋ, ਇੱਕ ਨਾਮ ਬੀਜ ਲੋ, ਇੱਕ ਨਾਮ ਬੀਜ ਲੋ, ਨਾਮ ਬੀਜ ਲੋ, ਨਾਮ ਬੀਜ ਲੋ, ਨਾਮ ਬੀਜ ਲੋ, ਇੱਕ ਨਾਮ ਬੀਜ ਲੋ, ਨਾਮ ਬੀਜ ਲੋ, ਨਾਮ ਬੀਜ ਲੋ, ਨਾਮ ਬੀਜ ਲੋ।
ਕਲੂ ਆਇਓ ਰੇ ਇੱਕ ਨਾਮ ਬੀਜ ਲੋ, ਕਲੂ ਆਇਓ ਰੇ ਇੱਕ ਨਾਮ ਬੀਜ ਲੋ। ਅਬ ਕਲੂ ਆਇਓ ਰੇ ਇੱਕ ਨਾਮ ਬੋਵੋ ਬੋਵੋ, ਆਨ ਰੁੱਤ ਨਾਹੀ ਨਾਹੀ ਮਤ ਭਰਮ ਭੁੱਲੋ ਭੁੱਲੋ। ਕਹਿੰਦੇ ਕਲਯੁਗ ਆ ਗਿਆ, ਇਹਦੇ 'ਚ ਪਰਮੇਸ਼ਰ ਦਾ ਨਾਮ ਬੀਜਿਆ ਹੋਇਆ ਸਹਾਇਤਾ ਕਰਦਾ। ਜੇ ਮਾਤ ਪਿਤਾ ਸੁਤ ਮੀਤ ਨਾ ਭਾਈ, ਮਨੂਹਾ ਨਾਮ ਤੇਰੇ ਸੰਗ ਸਹਾਈ। ਜਿਸ ਥਾਂ ਦੇ ਉੱਤੇ ਕੋਈ ਵੀ ਨਹੀਂ ਹੈ, ਉੱਥੇ ਪਰਮੇਸ਼ਰ ਦਾ ਨਾਮ ਸਹਾਇਤਾ ਕਰੇਗਾ। ਜੇ ਮਾਰਗ ਕੇ ਗਨੇ ਜਾਏ ਨਾ ਕੋਸਾ, ਹਰ ਕਾ ਨਾਮ ਹੁਆ ਸੰਗ ਤੋਸਾ। ਜੇ ਪੈਂਡੇ ਮਹਾ ਅੰਧ ਗਵਾਰਾ, ਹਰ ਕਾ ਨਾਮ ਤੈ ਸੰਗ ਉਜਿਆਰਾ। ਜੇ ਪੰਥ ਤੇਰਾ ਕੋ ਨਾ ਸੁਜਾਨੂ, ਹਰ ਕਾ ਨਾਮ ਤੈ ਨਾਲ ਪਛਾਨੂ। ਜੈ ਮਹਾ ਭਿਆਨ ਤਪਤ ਬਹੁ ਕਾਮ, ਹਰ ਕੇ ਨਾਮ ਕੀ ਤੂੰ ਉਪਰ ਛਾਮ। ਜੈ ਤ੍ਰਿਖਾ ਮਨ ਤੁਝੇ ਅਕਰਖੇ, ਤੈ ਨਾਨਕ ਹਰ ਹਰ ਅੰਮ੍ਰਿਤ ਵਰ। ਸੋ ਐਸਾ ਜੋ ਪਰਮੇਸ਼ਰ ਦਾ ਨਾਮ ਹੈ, ਕਹਿਣ ਲੱਗੇ ਕਲਯੁਗ ਦੇ ਅੰਦਰ ਹੋਰ ਕੋਈ ਸਾਧਨਾ ਨਹੀਂ ਹੈ। ਬਤ ਲੱਗੀ ਸੱਚੇ ਨਾਮ ਕੀ, ਜੋ ਬੀਜੇ ਸੋ ਖਾਏ। ਤੇ ਜਿਹੜਾ ਬੀਜਦਾ ਨਹੀਂ ਹੈ ਉਹਦਾ ਕਹਿੰਦੇ ਸੰਸਾਰ ਤੇ ਆਉਣਾ ਹੀ ਵਿਅਰਥਾ ਹੈ। ਪਿਆਰੇ ਜੀ ਜਗਤ ਉੱਤੇ ਆਏ ਕਾਸ ਨੂੰ, ਪਿਆਰਿਓ ਜਗਤ ਉੱਤੇ ਆਏ ਕਾਸ ਨੂੰ। ਪਿਆਰੇ ਜੀ ਜਗਤ ਉੱਤੇ ਆਏ ਕਾਸ ਨੂੰ, ਪਿਆਰਿਓ ਜਗਤ ਉੱਤੇ ਆਏ ਕਾਸ ਨੂੰ। ਜਿਹੜੇ ਨਾਮ ਨਾ ਹਰੀ ਦਾ ਜਪਦੇ, ਜਿਹੜੇ ਨਾਮ ਨਾ ਹਰੀ ਦਾ ਜਪਦੇ, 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 ਜਿਹੜੇ ਨਾਮ ਨਾ ਹਰੀ ਦਾ ਜਪਦੇ, ਜਿਹੜੇ ਨਾਮ ਨਾ ਹਰੀ ਦਾ ਜਪਦੇ, ਨਾਮ ਨਾ ਹਰੀ ਦਾ ਜਪਦੇ। ਪਿਆਰੇ ਜੀ ਜਗਤ ਉੱਤੇ ਆਏ ਕਾਸ ਨੂੰ ਸੰਗ ਤੇ, ਜਗਤ ਉੱਤੇ ਆਏ ਕਾਸ ਨੂੰ। ਐਸਾ ਹਰ ਨਾਮ ਨ ਚੇਤਿਓ, ਤੇ ਕਾਹੇ ਜਗ ਆਏ ਰਾਮ ਰਾਜੇ, ਮਾਨਸ ਜਨਮ ਤਲੰਬੈ। ਜਿਨ ਐਸਾ ਹਰ ਨਾਮ ਨ ਚੇਤਿਓ, ਤੇ ਕਾਹੇ ਜਗ ਆਏ ਰਾਮ ਰਾਜੇ, ਮਾਨਸ ਜਨਮ ਤਲੰਬੈ, ਮਾਨਸ ਜਨਮ ਤਲੰਬੈ। ਨਾਮ ਬਿਨ ਬਿਰਥ ਸਭ ਜਾਏ, ਗੁਣ ਬਤੇ ਹਰ ਨਾਮ ਨ ਬੀਜਿਓ, ਬਤੇ ਹਰ ਨਾਮ ਨ ਬੀਜਿਓ। ਅੱਗਿਆ ਖਾਏ ਮਨ ਮੁਕਣਾ ਨੂੰ ਫੇਰ ਜਨਮ ਹੈ।
ਮਨ ਮੁਖਾਂ ਨੂੰ ਫੇਰ ਜਨਮ ਹੈ, ਨਾਨਕ ਹਰ ਪਾਏ, ਜਿਨ ਐਸਾ ਹਰ ਨਾਮ ਨ ਚੇਤਿਓ, ਜਿਨ ਐਸਾ ਹਰ ਨਾਮ ਨ ਚੇਤਿਓ। ਕਲਯੁਗ 'ਚ ਆ ਕੇ ਜਿਹਨੇ ਪਰਮੇਸ਼ਰ ਦਾ ਨਾਮ ਚੇਤਿਆ ਨਹੀਂ ਹੈ, ਧਿਆਨ ਵਿੱਚ ਨਹੀਂ ਲਿਆਂਦਾ, ਜਪਿਆ ਨਹੀਂ ਹੈ, ਕਹਿੰਦੇ ਉਹਦਾ ਸੰਸਾਰ 'ਤੇ ਆਉਣਾ ਹੀ ਵਿਅਰਥ ਹੈ। ਕਲਯੁਗ ਦੇ ਵਿੱਚ ਐਡਾ ਕਨਸੈਸ਼ਨ ਹੈ ਕਿ ਜੇ ਏਕ ਚਿੱਤ ਜੇ ਇੱਕ ਛਿਨ ਧਿਆਇਓ, ਕਾਲ ਫਾਸ ਕੇ ਵਿੱਚ ਨਾ ਆਇਓ, ਕਿਉਂਕਿ ਮਾਇਆ ਮੋਹ ਰਹੀ ਹੈ। ਪਰਮੇਸ਼ਰ ਨੇ ਓਡੀਓ ਰਹਿਤ ਦੇ ਦਿੱਤੀ। ਕੋਈ ਬਿਰਲਾ ਪੁਰਸ਼ ਹੈ ਜੋ ਪਰਮੇਸ਼ਰ ਦੇ ਧਿਆਨ ਦੇ ਅੰਦਰ ਦਿਹਾੜੀ ਗੁਜ਼ਾਰ ਦੇਵੇ, ਘੰਟਾ ਗੁਜ਼ਾਰ ਦੇ, ਨਹੀਂ ਗੁਜ਼ਰਦਾ, ਕਿਉਂਕਿ ਮਾਇਆ ਨੇ ਮੋਹਿਆ ਪਿਆ, ਖਿੱਚ ਰਹੀ ਹੈ। ਪੁਲਸ ਨੇ ਬੇਅੰਤ ਹੀ, ਵਾਸ਼ਨਾਵਾਂ ਦੀਆਂ ਪੁਲਸ ਨੇ, ਬੇਅੰਤ ਚੀਜ਼ਾਂ ਦੀ ਖਿੱਚ ਇਹਦੇ ਮਨ ਦੇ ਅੰਦਰ ਆਉਂਦੀ ਹੈ। ਸੋ ਇਸ ਕਰਕੇ ਐਡਾ ਕਨਸੈਸ਼ਨ ਅਵੇਲ ਨਹੀਂ ਕਰਦਾ। ਕਹਿੰਦੇ ਫਿਰ ਫਾਇਦਾ ਕੀ ਹੋਇਆ ਉਸਨੂੰ? ਹੁਣ ਬੱਤੇ ਹਰ ਨਾਮ ਨਾ ਬੀਜਿਓ, ਅੱਗੇ ਭੁੱਖਾ ਕਿਆ ਖਾਏ? ਕੀ ਖਾਏਗਾ? ਤੇਰੇ ਕੰਮ ਨਾਮ ਨੇ ਆਉਣੇ ਆ, ਕਰਮ ਧਰਮ ਤਾਂ ਰਾਹ ਵਿੱਚ ਜਮਦੂਤਾਂ ਨੇ ਲੁੱਟ ਲੈਣਾ। ਕਰਮ ਧਰਮ ਪਾਖੰਡ ਜੋ ਦੀਸੇ ਤਿਨ ਜਮ ਜਗਾਤੀ ਲੁੱਟੇ। ਜਮਾਂ ਨੇ ਲੁੱਟ ਲੈਣੇ ਨੇ ਸਾਰੇ, ਜਾਂਦੇ ਨਹੀਂ ਦਰ ਅੱਗੇ ਤੱਕ। ਤੇ ਹੁਣ ਬੱਤੇ ਹਰ ਨਾਮ ਨਾ ਬੀਜਿਓ, ਅੱਗੇ ਭੁੱਖਾ ਕਿਆ ਖਾਏ। ਮਾਨਸ ਜਨਮ ਦਲੰਭ ਹੈ, ਨਾਮ ਬਿਨ ਬਿਰਥਾ ਸਭ ਜਾਏ। ਕਿਸੇ ਕੰਮ ਨਹੀਂ ਆਉਣਾ ਇਹਨਾਂ ਪ੍ਰਾਪਰਟੀ ਦੀਆਂ ਚੀਜ਼ਾਂ ਨੇ, ਕੋਠੀਆਂ ਕਾਠੀਆਂ, ਜ਼ਮੀਨਾਂ ਜਾਇਦਾਦਾਂ, ਪਸ਼ੂ, ਹੋਰ ਨੌਕਰੀਆਂ ਚਾਕਰੀਆਂ, ਕਿਸੇ ਕੰਮ ਨਹੀਂ ਹੈਗੀ। ਨਾ ਚੀਜ਼ ਕੋਈ ਨਾਲ ਜਾਂਦੀ ਹੈ, ਇੱਥੇ ਹੀ ਪਈਆਂ ਰਹਿ ਜਾਂਦੀਆਂ। ਫਿਰ ਫਾਇਦਾ ਕੀ? ਮਹਾਰਾਜ ਕਹਿੰਦੇ ਆਦਮੀ ਮੂਰਖ ਹੈ, ਪਸ਼ੂ ਤੋਂ ਵੀ ਹੇਠਲੀ ਬੁੱਧੀ ਰੱਖਦਾ ਹੈ। ਆਪ ਨਾ ਇਹ ਸ੍ਰਿਸ਼ਟ ਮੈਂ ਬਿਨ ਬੂਝੇ ਪਸ ਢੋਰ, ਨਾਨਕ ਗੁਰਮੁਖ ਸੋ ਬੁਝੈ ਜਾਂ ਕੇ ਭਾਗ ਥੋਰ। ਯਾ ਜਗ ਮੈਂ ਏਕ ਏਕ ਆਇਆ, ਜਨਮਤ ਮੋਹਿਓ ਮੋਹ ਨਹੀਂ ਮਾਇਆ। ਜੰਮਦੇ ਨੂੰ ਇਹ ਮੋਹ ਲਿਆ। ਗਰਭ ਕੁੰਟ ਮੈਂ ਉਰਧ ਤਪ ਕਰਤੇ, ਸਾਸ ਸਾਸ ਸਿਮਰਤ ਹਰ ਰਹਤੇ। ਉਰਜ ਪਾ ਉਰਜ ਭਰਿਓ ਜੋ ਛੋੜ ਛਡਾਨਾ, ਦੇਵਨਹਾਰ ਮਨੋਂ ਵਿਸਰਾਨਾ। ਫੇਰ ਭੁੱਲ ਗਿਆ ਜਿਹੜੀਆਂ ਚੀਜ਼ਾਂ ਦੇ ਨਾਲ, ਫੇਰ ਫਸ ਗਿਆ ਉਹਨਾਂ ਚੀਜ਼ਾਂ ਦੇ ਨਾਲ ਜਿਹਦੇ ਵਿੱਚ ਜਿਹਨੇ ਛੱਡ ਕੇ ਚਲੇ ਜਾਣੀਆਂ ਨੇ। ਜਿਹੜਾ ਨਾਲ ਲੈ ਕੇ ਜਿਹੜੀ ਚੀਜ਼ ਜਾਣੀ ਹੈ ਉਹਦੇ ਵੱਲ ਧਿਆਨ ਤੱਕ ਨਹੀਂ ਆਉਂਦਾ। ਸੋ ਇਸ ਤਰ੍ਹਾਂ ਅੰਮ੍ਰਿਤ ਵੇਲੇ ਜਾ ਕੇ ਬੰਦਗੀ ਕਰਨੀ। ਭਿੰਨੀ ਰੈਣੜੀਏ ਚਮਕਨ ਤਾਰੇ, ਜਾਗੇ ਸੰਤ ਜਨਾ ਮੇਰੇ RAM ਪਿਆਰੇ। RAM ਪਿਆਰੇ ਸਦਾ ਜਾਗੇ, ਨਾਮ ਸਿਮਰੇ ਅਨਦਿਨ। ਦਿਨ ਰਾਤ ਪਰਮੇਸ਼ਰ ਦਾ ਨਾਮ ਸਿਮਰੇ, ਚਰਨ ਕਮਲ ਧਿਆਨ ਹਿਰਦੇ, ਹਰ ਵਿਸਰ ਨਾ ਹੋਏ ਇੱਕ ਕਣ। ਪਰਮੇਸ਼ਰ ਦਾ ਧਿਆਨ ਹਿਰਦੇ 'ਚ।